A B P Sanjha ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਤੁਹਾਡੇ ਨਾਲ ਗੁਰਪ੍ਰੀਤ ਧੀਮਾਨ। ਇਸ ਵੇਲੇ ਮੈਂ ਤੁਹਾਨੂੰ ਦੱਸ ਦਈਏ ਕਿ ਹਲਕਾ ਘਨੌਰ ਦੇ ਵਿੱਚ ਖੜ੍ਹਿਆ ਯੂਨੀਵਰਸਿਟੀ ਕਾਲਜ ਘਨੌਰ ਹੈ, ਜਿੱਥੇ ਅੱਜ ਪੰਚਾਇਤੀ ਚੋਣਾਂ ਨੂੰ ਲੈ ਕੇ ਪੰਜਾਬ ਦੇ ਵਿੱਚ ਮਾਹੌਲ ਸਰਗਰਮ ਹੋਇਆ ਹੋਇਆ ਹੈ ਤੇ ਦੂਜੀ ਤਰਫ ਗੱਲ ਕੀਤੀ ਜਾਵੇ ਤਾਂ ਵੱਡੀ ਗਿਣਤੀ ਦੇ ਵਿੱਚ ਜਿਹੜੇ ਨੇ ਲੋਕ ਪਹੁੰਚ ਰਹੇ ਨੇ। ਇੱਕ ਵਾਰ ਕੈਮਰਾਮੈਨ ਨੂੰ ਕਹਾਂਗਾ ਉਹ ਦਿਖਾਣਗੇ ਕਿ ਕਿਸ ਤਰ੍ਹਾਂ ਜਿਹੜੇ ਨੇ ਲੋਕ ਨਾਮਜ਼ਦਗੀਆਂ ਦਾਖਲ ਕਰਨ ਦੇ ਲਈ ਇੱਥੇ ਪਹੁੰਚੇ ਹੋਏ ਨੇ। ਵੱਡੀ ਗਿਣਤੀ ਦੇ ਵਿੱਚ ਜਿਹੜੀ ਨੇ ਚਾਹੇ ਬੀਬੀਆਂ ਨੇ, ਚਾਹੇ ਫਿਰ ਜਿਹੜੇ ਨੇ ਬਜ਼ੁਰਗ ਨੇ ਜਾਂ ਫਿਰ ਜਾਂ ਗੱਲ ਕਰੀਏ ਵਿਅਕਤੀ ਨੇ ਜਿਹੜੇ ਨੇ ਵੱਡੀ ਗਿਣਤੀ ਦੇ ਵਿੱਚ ਇੱਥੇ ਪਹੁੰਚ ਰਹੇ ਨੇ ਤੇ ਗੱਲਬਾਤ ਵੀ ਆਪਾਂ ਅਧਿਕਾਰੀਆਂ ਦੇ ਨਾਲ ਕਰਾਂਗੇ ਕਿ ਕਿਸ ਤਰ੍ਹਾਂ ਦੀ ਜਿਹੜੀ ਹੈ ਉਹਨਾਂ ਦੇ ਵੱਲੋਂ ਤਿਆਰੀਆਂ ਕੀਤੀਆਂ ਗਈਆਂ ਨੇ ਤੇ ਕਿਹੜੀ ਕਿਹੜੇ ਪ੍ਰਬੰਧ ਇਸ ਸਮੇਂ ਜੋ ਇੱਥੇ ਕੀਤੇ ਹੋਏ ਨੇ। ਮੇਰੇ ਨਾਲ ਜੋ ਨਾਇਬ ਤਹਿਸੀਲਦਾਰ ਘਨੌਰ ਦੇ ਮੌਜੂਦ ਨੇ, ਗੱਲਬਾਤ ਕਰਾਂਗੇ। ਸਰ, ਪੰਚਾਇਤੀ ਚੋਣਾਂ ਨੂੰ ਲੈ ਕੇ ਕਿਸ ਤਰ੍ਹਾਂ ਦੀ ਜਿਹੜੀਆਂ ਤਿਆਰੀਆਂ ਘਨੌਰ ਦੇ ਵਿੱਚ ਨੇ, ਕਿਵੇਂ ਦਾ ਮਾਹੌਲ ਹੁਣ ਤੱਕ?
ਪੰਚਾਇਤੀ ਚੋਣਾਂ ਨੂੰ ਲੈ ਕੇ ਘਨੌਰ ਦੇ ਵਿੱਚ ਮਾਹੌਲ ਬਹੁਤ ਵਧੀਆ ਚੱਲ ਰਿਹਾ ਹੈਗਾ ਅਤੇ ਬਹੁਤ ਸ਼ਾਂਤਮਈ ਤਰੀਕੇ ਨਾਲ ਲੋਕੀ ਨਾਮਜ਼ਦਗੀਆਂ ਭਰ ਰਹੇ ਨੇ ਅਤੇ ਸਾਡੇ ਵੱਲੋਂ ਪ੍ਰਸ਼ਾਸਨ ਵੱਲੋਂ ਵੀ ਅਪੀਲ ਕੀਤੀ ਗਈ ਸੀ ਇਹਨਾਂ ਨੂੰ ਸਵੇਰੇ ਵੀ, ਔਰ ਮੈਂ ਬਾਰ-ਬਾਰ ਹਰੇਕ ਰੂਮ ਦੇ ਬਾਹਰ ਜਾ ਕੇ ਅਪੀਲ ਕਰ ਰਿਹਾ ਕਿ ਪੈਨਿਕ ਹੋਣ ਦੀ ਲੋੜ ਨਹੀਂ ਹੈ। ਜਿਹੜਾ ਪਰਸਨ ਜਾਂ ਲੇਡੀ ਆਪਣਾ ਨਾਮਜ਼ਦਗੀ ਪੱਤਰ ਲੈ ਕੇ ਆ ਗਿਆ, ਦਰਵਾਜ਼ੇ 'ਤੇ ਖੜ੍ਹ ਗਿਆ, ਉਹਦਾ ਤਿੰਨ ਵਜੇ ਤੱਕ ਲੈ ਜਾ।
ਸਰ, ਜਿਸ ਤਰ੍ਹਾਂ ਕਈ ਜਗ੍ਹਾ ਤੇ ਗੱਲ ਕਰੀਏ ਤਾਂ ਮਾਹੌਲ ਜ਼ਰੂਰ ਸੀਗਾ ਤੇ ਘਨੌਰ ਦੇ ਵਿੱਚ ਕਿੰਨੇ ਕੁ ਵਜੇ ਤੋਂ ਜਿਹੜੀਆਂ ਨਾਮਜ਼ਦਗੀਆਂ ਅੱਜ ਸ਼ੁਰੂ ਹੋ ਗਈਆਂ ਸੀ ਤੇ ਹੁਣ ਤੱਕ ਕਿਵੇਂ ਦਾ ਮਾਹੌਲ ਜਿਹੜਾ ਰਿਹਾ?
ਦੇਖੋ, ਨਾਮਜ਼ਦਗੀ ਪੱਤਰ ਭਰਨ ਵਾਲੇ ਤਾਂ ਸਵੇਰੇ ਹੀ ਹਾਜ਼ਰ ਆ ਗਏ ਸੀਗੇ ਇੱਥੇ, ਪਰ ਜਿਹੜਾ ਨਾਮਜ਼ਦਗੀ ਪੱਤਰ ਲੈਣ ਦਾ ਟਾਈਮ ਸੀਗਾ ਗਿਆਰਾਂ ਤੋਂ ਤਿੰਨ ਹੈ, ਇਸ ਕਰਕੇ ਗਿਆਰਾਂ ਵਜੇ ਸ਼ੁਰੂ ਕੀਤਾ ਗਿਆ।
ਤੇ ਹੁਣ ਮਾਹੌਲ ਕਿਵੇਂ, ਸ਼ਾਂਤ ਹੈ ਜੀ?
ਮਾਹੌਲ ਸ਼ਾਂਤ ਹੈ ਜੀ। ਦੇਖੋ, ਬੜੇ ਪਿਆਰ ਨਾਲ ਲੋਕੀ ਕਰ ਰਹੇ ਨੇ, ਇਹਨਾਂ ਵਾਸਤੇ ਅਸੀਂ ਪਾਣੀ ਵਗੈਰਾ ਦਾ ਪ੍ਰਬੰਧ ਕੀਤਾ ਗਿਆ ਹੈ, ਸਭ ਪਿਆਰ ਨਾਲ ਹੋ ਰਿਹਾ ਜੀ।
ਸੋ ਸਰ ਜਿਹੜੇ ਨੇ ਇਸ ਸਮੇਂ ਮੌਜੂਦ ਸੀਗੇ ਤੇ ਗੱਲ ਕੀਤੀ ਜਾਵੇ ਤਾਂ ਇਸ ਸਮੇਂ ਤੁਸੀਂ ਦੇਖ ਸਕਦੇ ਹੋ ਕਿ ਤਸਵੀਰਾਂ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਲੋਕ ਜਿਹੜੇ ਨੇ ਪਹੁੰਚੇ ਹੋਏ ਨੇ ਤੇ ਆਪਣੀਆਂ ਨਾਮਜ਼ਦਗੀਆਂ ਪੱਤਰ ਦਾਖਲ ਕਰ ਰਹੇ ਨੇ। A B P Sanjha ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਤੁਹਾਡੇ ਨਾਲ ਗੁਰਪ੍ਰੀਤ ਧੀਮਾਨ। ਇਸ ਵੇਲੇ ਮੈਂ ਤੁਹਾਨੂੰ ਦੱਸ ਦਈਏ ਕਿ ਹਲਕਾ ਘਨੌਰ ਦੇ ਵਿੱਚ ਖੜ੍ਹਿਆ ਯੂਨੀਵਰਸਿਟੀ ਕਾਲਜ ਘਨੌਰ ਹੈ, ਜਿੱਥੇ ਅੱਜ ਪੰਚਾਇਤੀ ਚੋਣਾਂ ਨੂੰ ਲੈ ਕੇ ਪੰਜਾਬ ਦੇ ਵਿੱਚ ਮਾਹੌਲ ਸਰਗਰਮ ਹੋਇਆ ਹੋਇਆ ਹੈ ਤੇ ਦੂਜੀ ਤਰਫ ਗੱਲ ਕੀਤੀ ਜਾਵੇ ਤਾਂ ਵੱਡੀ ਗਿਣਤੀ ਦੇ ਵਿੱਚ ਜਿਹੜੇ ਨੇ ਲੋਕ ਪਹੁੰਚ ਰਹੇ ਨੇ। ਇੱਕ ਵਾਰ ਕੈਮਰਾਮੈਨ ਨੂੰ ਕਹਾਂਗਾ ਉਹ ਦਿਖਾਣਗੇ ਕਿ ਕਿਸ ਤਰ੍ਹਾਂ ਜਿਹੜੇ ਨੇ ਲੋਕ ਨਾਮਜ਼ਦਗੀਆਂ ਦਾਖਲ ਕਰਨ ਦੇ ਲਈ ਇੱਥੇ ਪਹੁੰਚੇ ਹੋਏ ਨੇ। ਵੱਡੀ ਗਿਣਤੀ ਦੇ ਵਿੱਚ ਜਿਹੜੀ ਨੇ ਚਾਹੇ ਬੀਬੀਆਂ ਨੇ, ਚਾਹੇ ਫਿਰ ਜਿਹੜੇ ਨੇ ਬਜ਼ੁਰਗ ਨੇ ਜਾਂ ਫਿਰ ਜਾਂ ਗੱਲ ਕਰੀਏ ਵਿਅਕਤੀ ਨੇ ਜਿਹੜੇ ਨੇ ਵੱਡੀ ਗਿਣਤੀ ਦੇ ਵਿੱਚ ਇੱਥੇ ਪਹੁੰਚ ਰਹੇ ਨੇ ਤੇ ਗੱਲਬਾਤ ਵੀ ਆਪਾਂ ਅਧਿਕਾਰੀਆਂ ਦੇ ਨਾਲ ਕਰਾਂਗੇ ਕਿ ਕਿਸ ਤਰ੍ਹਾਂ ਦੀ ਜਿਹੜੀ ਹੈ ਉਹਨਾਂ ਦੇ ਵੱਲੋਂ ਤਿਆਰੀਆਂ ਕੀਤੀਆਂ ਗਈਆਂ ਨੇ ਤੇ ਕਿਹੜੀ ਕਿਹੜੇ ਪ੍ਰਬੰਧ ਇਸ ਸਮੇਂ ਜੋ ਇੱਥੇ ਕੀਤੇ ਹੋਏ ਨੇ। ਮੇਰੇ ਨਾਲ ਜੋ ਨਾਇਬ ਤਹਿਸੀਲਦਾਰ ਘਨੌਰ ਦੇ ਮੌਜੂਦ ਨੇ, ਗੱਲਬਾਤ ਕਰਾਂਗੇ। ਸਰ, ਪੰਚਾਇਤੀ ਚੋਣਾਂ ਨੂੰ ਲੈ ਕੇ ਕਿਸ ਤਰ੍ਹਾਂ ਦੀ ਜਿਹੜੀਆਂ ਤਿਆਰੀਆਂ ਘਨੌਰ ਦੇ ਵਿੱਚ ਨੇ, ਕਿਵੇਂ ਦਾ ਮਾਹੌਲ ਹੁਣ ਤੱਕ?
ਪੰਚਾਇਤੀ ਚੋਣਾਂ ਨੂੰ ਲੈ ਕੇ ਘਨੌਰ ਦੇ ਵਿੱਚ ਮਾਹੌਲ ਬਹੁਤ ਵਧੀਆ ਚੱਲ ਰਿਹਾ ਹੈਗਾ ਤੇ ਬਹੁਤ ਸ਼ਾਂਤਮਈ ਤਰੀਕੇ ਨਾਲ ਲੋਕੀ ਨਾਮਜ਼ਦਗੀਆਂ ਭਰ ਰਹੇ ਨੇ ਤੇ ਸਾਡੇ ਵੱਲੋਂ ਪ੍ਰਸ਼ਾਸਨ ਵੱਲੋਂ ਵੀ ਅਪੀਲ ਕੀਤੀ ਗਈ ਸੀ ਇਹਨਾਂ ਨੂੰ ਸਵੇਰੇ ਵੀ, ਔਰ ਮੈਂ ਬਾਰ-ਬਾਰ ਹਰੇਕ ਰੂਮ ਦੇ ਬਾਹਰ ਜਾ ਕੇ ਅਪੀਲ ਕਰ ਰਿਹਾ ਕਿ ਪੈਨਿਕ ਹੋਣ ਦੀ ਲੋੜ ਨਹੀਂ ਹੈ। ਜਿਹੜਾ ਪਰਸਨ ਜਾਂ ਲੇਡੀ ਆਪਣਾ ਨਾਮਜ਼ਦਗੀ ਪੱਤਰ ਲੈ ਕੇ ਆ ਗਿਆ, ਦਰਵਾਜ਼ੇ ਤੇ ਖੜ੍ਹ ਗਿਆ, ਉਹਦਾ ਤਿੰਨ ਵਜੇ ਤੱਕ ਲੈ ਜਾ।
ਸਰ, ਜਿਸ ਤਰ੍ਹਾਂ ਕਈ ਜਗ੍ਹਾ ਤੇ ਗੱਲ ਕਰੀਏ ਤਾਂ ਮਾਹੌਲ ਜ਼ਰੂਰ ਸੀਗਾ ਤੇ ਘਨੌਰ ਦੇ ਵਿੱਚ ਕਿੰਨੇ ਕੁ ਵਜੇ ਤੋਂ ਜਿਹੜੀਆਂ ਨਾਮਜ਼ਦਗੀਆਂ ਅੱਜ ਸ਼ੁਰੂ ਹੋ ਗਈਆਂ ਸੀ ਤੇ ਹੁਣ ਤੱਕ ਕਿਵੇਂ ਦਾ ਮਾਹੌਲ ਜਿਹੜਾ ਹੈ ਕ- ਰਿਹਾ?
ਦੇਖੋ, ਨਾਮਜ਼ਦਗੀ ਪੱਤਰ ਭਰਨ ਵਾਲੇ ਤਾਂ ਸਵੇਰੇ ਹੀ ਹਾਜ਼ਰ ਆ ਗਏ ਸੀਗੇ ਇੱਥੇ, ਪਰ ਜਿਹੜਾ ਨਾਮਜ਼ਦਗੀ ਪੱਤਰ ਲੈਣ ਦਾ ਟਾਈਮ ਸੀਗਾ ਗਿਆਰਾਂ ਤੋਂ ਤਿੰਨ ਹੈ, ਇਸ ਕਰਕੇ ਗਿਆਰਾਂ ਵਜੇ ਸ਼ੁਰੂ ਕੀਤਾ ਗਿਆ।
ਤੇ ਹੁਣ ਮਾਹੌਲ ਕਿਵੇਂ, ਸ਼ਾਂਤ ਹੈ ਜੀ?
ਮਾਹੌਲ ਸ਼ਾਂਤ ਹੈ ਜੀ। ਦੇਖੋ, ਬੜੇ ਪਿਆਰ ਨਾਲ ਲੋਕੀ ਕਰ ਰਹੇ ਨੇ, ਇਹਨਾਂ ਵਾਸਤੇ ਅਸੀਂ ਪਾਣੀ ਵਗੈਰਾ ਦਾ ਪ੍ਰਬੰਧ ਕੀਤਾ ਗਿਆ ਹੈ, ਸਭ ਪਿਆਰ ਨਾਲ ਹੋ ਰਿਹਾ ਜੀ।
ਸੋ ਸਰ ਜਿਹੜੇ ਨੇ ਇਸ ਸਮੇਂ ਮੌਜੂਦ ਸੀਗੇ ਤੇ ਅ, ਗੱਲ ਕੀਤੀ ਜਾਵੇ ਤਾਂ ਇਸ ਸਮੇਂ ਤੁਸੀਂ ਦੇਖ ਸਕਦੇ ਹੋ ਕਿ ਤਸਵੀਰਾਂ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਅ, ਲੋਕ ਜਿਹੜੇ ਨੇ ਪਹੁੰਚੇ ਹੋਏ ਨੇ ਤੇ ਆਪਣੀਆਂ ਨਾਮਜ਼ਦਗੀਆਂ ਪੱਤਰ ਅ, ਦਾਖਲ ਕਰ ਰਹੇ ਨੇ।